ਇਹਨਾਂ ਨੂੰ ਮੈਂ ਰੋਟੀ ਦੇ ਹੀ ਆਵਾਂ ਹੁਣ। ਲੈ ਫੜ ਰੋਟੀ ਖਾ। ਜੋ ਹੋ ਗਿਆ ਹੋ ਗਿਆ, ਮਿੱਟੀ ਪਾ ਉਹਨਾਂ ਗੱਲਾਂ ਤੇ।
ਮਿੱਟੀ ਪਾਵਾਂ? ਕਿੱਦਾਂ ਮਿੱਟੀ ਪਾ ਦਾਂ ਮੰਮੀ? ਆਹ ਹਾਲ ਕੀ ਮੇਰਾ ਤੁਸੀਂ ਦੋਵਾਂ ਜਣੀਆਂ ਨੇ ਬਣਾਇਆ। ਇਹੋ ਜਿਹੀ ਰੋਟੀ ਨਾਲੋਂ ਤਾਂ ਤੁਸੀਂ ਮੈਨੂੰ ਜ਼ਹਿਰ ਦੇ ਕੇ ਮਾਰ ਦਿਓ, ਉਹ ਚੰਗਾ। ਇਹੋ ਜਿਹੀਆਂ ਰੋਟੀਆਂ ਮੈਂ ਕੀ ਕਰਨੀਆਂ ਤੁਹਾਡੀਆਂ।
ਜੇ ਤੈਨੂੰ ਮਾਰਨਾ ਹੁੰਦਾ ਨਾ, ਤੈਨੂੰ ਉਦੋਂ ਦਾ ਹੀ ਮਾਰ ਦੇਣਾ ਸੀਗਾ। ਕਿਉਂ ਤੈਨੂੰ ਇੱਥੋਂ ਤਾਈਂ ਲਿਆਉਣਾ ਸੀਗਾ? ਬਹੁਤਾ ਉੱਚੀ ਨਾ ਬੋਲ, ਬਾਹਰ ਮੁੰਡਾ ਬੈਠਾ ਆ, ਉਹ ਨਾ ਸੁਣ ਲਵੇ। ਤੇ ਜੇ ਇਹ ਗੱਲ ਬਾਹਰ ਪਿਸਕ ਨਿਕਲ ਗਈ ਤਾਂ ਵੇਖ ਲਈ ਫਿਰ ਤੂੰ। ਤੇ ਆਹ ਰੋਟੀ ਪਈ ਆ ਤੇ ਰੋਟੀ ਖਾ ਲਾ।
ਮੈਂ ਨਹੀਂ ਖਾਣੀ ਰੋਟੀ, ਲੈ ਜਾਓ ਤੁਸੀਂ ਆਪਣੀ ਰੋਟੀ।
ਨਹੀਂ ਖਾ, ਸਾਰੀ ਰੋਟੀ ਤੈਨੂੰ ਖਾਣੀ ਪੈਣੀ ਆ।
ਕੋਈ ਨਹੀਂ, ਮੈਂ ਉੱਦਾਂ ਹੀ ਜੀ ਲਾਂਗੀ, ਤੁਸੀਂ ਲੈ ਜਾਓ ਰੋਟੀ ਆਪਣੀ, ਕੋਈ ਗੱਲ ਨਹੀਂ।
ਆਹੋ ਖਾ। ਬਹੁਤਾ ਤੈਨੂੰ ਆਖੇ ਉੱਚੀ ਨਾ ਬੋਲ, ਮੁੰਡਾ ਬਾਹਰ ਬੈਠਾ ਸੁਣ ਲੂਗਾ। ਚੌਥਾ ਹੀ ਦਿੱਤਾ ਆ, ਜੇ ਬਹੁਤਾ ਤਿੜਫਿੜ ਕੀਤੀ ਨਾ, ਮੈਂ ਕੁੜੀ ਨੂੰ ਫੋਨ ਲਾ ਦੇਣਾ ਆ।
ਲਾ ਦਿਓ ਫੋਨ, ਹੁਣ ਰਹਿ ਵੀ ਕੀ ਗਿਆ ਵਾ? ਜਿਹੜੀ ਮਾੜੀ ਮੋਟੀ ਜਾਨ ਬਚੀ ਆ ਉਹ ਵੀ ਕੱਢ ਲਓ।
ਚੱਲ ਜਾ ਤੂੰ ਰੋਟੀ ਖਾ ਤੇ ਫਿਰ ਗੱਲਾਂ ਬਾਕੀ ਕਰਾਂਗੇ। ਸਾਰੀ ਆ ਵਿਹਲੀ ਕਰਨੀ ਚਾਹੀਦੀ ਪਲੇਟ।
ਕੀ ਬਣਿਆ ਤੁਹਾਡੀਆਂ ਇਹੋ ਜਿਹੀਆਂ ਰੋਟੀਆਂ ਦਾ? ਤੁਸੀਂ ਤੇ ਉੱਦਾਂ ਹੀ ਯਾਦ ਕਰਦੇ ਹੋ। ਇੱਦਾਂ ਕਰਦੀ ਆ, ਸ਼ਿੰਦੇ ਭਾਜੀ ਦਾ ਨੰਬਰ ਲੈਣੀ ਇਹਨਾਂ ਦੇ ਫੋਨ 'ਚੋਂ।
ਹਾਏ ਹਾਏ, ਇਹ ਸਗਾਤ ਕਿੱਥੋਂ ਤੁਰੀ ਆਉਂਦੀ ਹੈ? ਇਹ ਤਾਂ ਦੁਪਹਿਰੇ ਵੀ ਨਹੀਂ ਘਰ ਰਮਾਨਦਾਰ ਗਈ। ਜੇ ਇਹ ਅੰਦਰ ਚਲੀ ਗਈ, ਹਾਏ, ਉਹਨੇ ਤੇਰੇ ਮੂੰਹ ਤੇ ਵੇਖ ਕੇ ਨਾ ਨੀਲ ਸੌ ਜਵਾਬ ਸਵਾਲ ਪੁੱਛਣੇ ਆ ਉਹਦੇ ਤੋਂ ਕਿਤੇ।
ਭੈਣ ਜੀ ਬੈਠੇ ਹੀ ਹੋ?
ਹਾਂ, ਆ ਜਾ ਮਨਜੀਤ, ਬੈਠੀ ਆ। ਹੋਰ ਕੀ?
ਹੋਰ ਕੀ ਬਣ ਡਿਆ?
ਹਾਂ, ਕੁਛ ਨੀ, ਵਿਹਲੇ, ਕੀ ਕਰਨਾ, ਕੀ ਕਰਦੀ ਆਈ ਆ?
ਕੁਛ ਨੀ, ਨਿਆਣੇ ਡੇ ਹੀ ਰੋਣ ਤੇ ਸਵਾ ਕੇ ਤੇ ਐਨੂੰ ਆ ਗਈ ਆ। ਮੈਂ ਕਿਹਾ ਮਾੜਾ ਜਿਹਾ ਭੈਣ ਜੀ ਦਾ ਪਤਾ ਹੀ ਲੈ ਆਵਾਂ।
ਹਾਂ, ਨਿਆਣੇ ਨੂੰ ਨਾਲ ਲੈ ਆਉਣਾ ਸੀ ਕਿਸੇ ਨੂੰ।
ਨਾ, ਦੁਪਹਿਰ ਬੜੀ ਲੱਗੀ, ਸੌਂ ਗਏ ਸੀ।
ਅੱਛਾ, ਤੇ ਹੋਰ?
ਹਾਂ, ਹੋਰ ਸੁਣਾਓ, ਕੁੜੀ ਦਾ ਕੀ ਹਾਲ ਆ?
ਹਾਂ, ਕੁੜੀ ਠੀਕ ਠਾਕ ਆ।
ਆ ਕੱਲ ਮੈਂ ਲੰਘਦੀ ਵੇਖੀ, ਬੜਾ ਹਬੜਾ ਦਬੜੀ ਜੀ ਚ ਜਾਣ ਡਈ, ਸੁੱਖ ਵਾ?
ਆਹੋ, ਨਹੀਂ ਨਹੀਂ, ਸੌਖੀ ਸੌਖੀ ਆ, ਇਹੋ ਜਿਹੀ ਗੱਲ ਨਹੀਂ ਕੋਈ ਵੀ, ਉਸ ਤਰ੍ਹਾਂ ਹੀ ਚਲੀ ਗਈ ਛੇਤੀ।
ਅੱਛਾ, ਬੜੀ ਨਟ ਕਾਹਲੀ ਕਾਹਲੀ ਜਾਣ ਡਈ ਸੀ, ਮੈਂ ਕਿਹਾ ਇਹ ਬੜੀ ਕਾਹਲੀ ਕਾਹਲੀ ਜਾਣ ਡਈ ਆ।
ਹਾਂ ਆਹੋ, ਉਹਨੂੰ ਨਾ ਮਗਰੋਂ ਫੋਨ ਆਉਣ ਡਿਆ ਸੀ ਘਰੋਂ, ਤੇ ਤਾਂ ਕਰਕੇ ਉਹ ਛੇਤੀ ਵੇ ਚਲੀ ਗਈ ਹੈ।
ਅੱਛਾ, ਮੈਂ ਕਿਹਾ ਪਤਾ ਨੀ ਕੀ ਗੱਲ, ਬੜਾ ਹਬੜਾ ਦਬੜੀ ਚ ਨੱਠੀ ਜਾਣ ਡਈ ਸੀ। ਤੇ ਵਹੁਟੀ ਕਿੱਥੇ ਗਈ ਆ?
ਉਹ ਧੀ ਅੰਦਰ ਲੰਮੀ ਪਈ ਹੈ।
ਅੱਛਾ, ਠੀਕ ਨੀ ਆ?
ਠੀਕ ਆ, ਉਹਨੂੰ ਕੀ ਹੋਣਾ ਆ, ਉਹਦੀ ਥਾਂ ਤੇ ਸਾਨੂੰ ਜੇ ਹੋਣ ਡਿਆ ਆ, ਉਹ ਤੇ ਮਾਰ ਅੰਦਰ ਪੈ ਕੇ ਨਜ਼ਾਰੇ ਲੈਣ ਡਈ ਆ।
ਉਹਨੇ ਤੇ ਭੈਣ ਜੀ ਨਜ਼ਾਰੇ ਲੈਣੇ ਹੀ ਲੈਣੇ, ਹੁਣ ਤੂੰ ਹੀ ਨਾ ਸਾਡੀ ਮੰਨੇ ਤੇ ਤਾਂ ਹੀ ਆ ਨਾ। ਅਸੀਂ ਤੇ ਤੈਨੂੰ ਕਹਿ ਕਹਿ ਕੇ ਥੱਕ ਗਏ, ਅੱਜ ਹੀ ਆਪਣੇ ਮੁੰਡੇ ਦਾ ਦੂਜਾ ਵਿਆਹ ਕਰ ਤੇ ਪੋਤੀਆਂ ਪੋਤੇ ਖਡਾ ਤੇ ਤੂੰ ਵੀ ਨਜ਼ਾਰੇ ਲੈ। ਤੂੰ ਤੇ ਸਾਡੀ ਮੰਨਦੀ ਹੀ ਨਹੀਂ ਆ, ਤੇ ਹੁਣ ਤੂੰ ਨਾ ਸਾਡੀ ਮੰਨੇ ਤੇ ਉਹ ਤੇਰੀ ਮਰਜ਼ੀ ਆ, ਨਹੀਂ ਤੇ ਹੁਣ ਫੇਰ ਰੋਗ ਲਵਾ ਕੇ ਬੈਠੀ ਰਹੋ ਇੱਥੇ। ਵੇਖ ਭੈਣ, ਆਪਣੀ ਲੋੜ ਬਦਲੇ ਤੇ ਖੂਹ ਖੂਹੀ ਜਾਲ ਪਾਉਣਾ ਹੀ ਪੈਂਦਾ ਵਾ।
ਕੀ ਕਰਾਂ ਮਨਜੀਤ, ਮੇਰੀ ਤਾਂ ਘਰ 'ਚ ਕੋਈ ਮੰਨਦਾ ਨੀਗਾ। ਮੈਂ ਤਾਂ ਆਪਣੇ ਸਿਰ ਦੀਆਂ ਬੱਬਰੀਆਂ ਭੰਨ ਕੇ ਹਟ ਗਈ ਆ, ਇਹ ਤਾਂ ਕੋਈ ਮੰਨਦਾ ਨਹੀਂ। ਹੁਣ ਗਾਂਹ ਮੈਂ ਹੁਣ ਆਖਣੋਂ ਹਟ ਗਈ ਆ। ਮੈਂ ਕਿਹੜਾ ਇਕੱਲੀ ਨੇ ਮਨਜੀਤ ਸੁੱਖ ਲੈਣਾ ਸੀ, ਮੈਂ ਸਾਰਿਆਂ ਦੇ ਸੁੱਖ ਵਾਸਤੇ ਮੈਂ ਆਂਦੀ ਸੀਗੀ। ਮੇਰਾ ਤਾਂ ਹੁਣ ਇਹਦਾ ਨਾ ਮੱਥੇ ਲੱਗਣ ਨੂੰ ਵੀ ਜੀਅ ਨਹੀਂ ਕਰਦਾ ਕਿਤੇ।
ਚੰਗਾ ਭੈਣ ਜੀ, ਮੈਂ ਮਿਲਾਂ ਵਹੁਟੀ ਨੂੰ ਭਲਾ ਕੀ ਕਰਨ ਡਈ ਆ, ਵੇਖਾਂ ਠੀਕ ਆ।
ਨਹੀਂ ਨਹੀਂ, ਬਹਿ ਜਾ, ਉਹ ਸੁੱਤੀ ਆ। ਲੈ ਮੈਂ ਚਾਹ ਬਣਾ ਕੇ ਲਿਆਉਣੀ ਆ ਮੈਂ।
ਨਹੀਂ, ਮੈਂ ਵੇਖ ਲਾਂ, ਮੁੜ ਕੇ ਉਹਨੇ ਕਹਿਣਾ ਚਾਚੀ ਅੱਗੇ ਵੀ ਦੋ ਵਾਰੀ ਆਈ ਤੇ ਮੈਨੂੰ ਮਿਲ ਕੇ ਨੀ ਗਈ, ਨਾ ਪਤਾ ਹੀ ਲੈ ਕੇ ਗਈ। ਮੈਂ ਇੱਕ ਵਾਰੀ ਵੇਖਾਂ ਤੇ ਸਹੀ, ਪਤਾ ਲਵਾਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਸੁੱਤੀ ਆ। ਮੈਂ ਫਿਰ ਜੇ ਉੱਠੂਗੀ ਨਾ, ਫਿਰ ਤੈਨੂੰ ਆਵਾਜ਼ ਦੇ ਦੂੰਗੀ ਮੈਂ, ਫਿਰ ਤੂੰ ਉਹਨੂੰ ਮਿਲ ਲਵੀਂ।
ਸੌਂ ਗਈ ਆ?
ਹਾਂ, ਸੁੱਤੀ ਆ।
ਅੱਛਾ, ਚੱਲ ਚੰਗਾ ਭੈਣ ਜੀ, ਮੈਂ ਜਾਵਾਂ, ਜਦੋਂ ਉੱਠੂਗੀ ਮੈਂ ਫੇਰ ਆਊਂਗੀ।
ਨਹੀਂ, ਬਹਿ ਜਾ ਘੜੀ ਦੋ ਘੜੀਆਂ ਹੋਰ।
ਨਾ, ਨਿਆਣੇ ਭੈਣ ਜੀ ਉੱਠ ਕੇ ਲਾਉਂਦੇ ਤੇ ਮੁੜ ਕੇ ਉਹਨਾਂ ਲੱਭਦੇ ਫਿਰ ਨਾ, ਦਾਦੀ ਦਾਦੀ ਕਰਦੇ ਫਿਰਦੇ, ਤੇ ਫਿਰ ਸਾਂਭਣਾ ਮੈਂ ਹੀ ਹੁੰਦਾ ਉਹਨਾਂ ਨੂੰ, ਤੇ ਮੈਂ ਜਾਵਾਂ ਫਿਰ ਹੁਣ।
ਚੱਲ ਮਰਜ਼ੀ ਆ ਤੇਰੀ ਫਿਰ।
ਆਊਂਗੀ ਮੈਂ, ਉੱਠ ਕੇ ਆਉਂਦੀ ਹੈ ਨਾ, ਮੈਂ ਪਤਾ ਲੈਣ ਆਊਂਗੀ ਇਹਦਾ ਮੈਂ ਸੋਨੀਆ ਦਾ।
ਹਾਂ, ਚੱਲ ਠੀਕ ਆ, ਆ ਜੀ।
ਹਾਏ ਹਾਏ, ਇਹ ਕਿੱਥੇ ਆ ਗਈ ਕਿਤੇ, ਜਿਹਨੇ ਨੀਲ ਵੇਖ ਲਏ ਸਾਰੇ ਪਿੰਡ 'ਚ ਦਵਾਈ ਦੇ ਦੇਣੀ ਹੈ। ਔਰ ਵਹੁਟੀ ਨੂੰ ਖਰੇ ਮਾਰਿਆ ਇਹਨਾਂ ਨੇ ਤੇ ਨੀਲ ਉਹਦੇ ਬੜੇ ਪਏ ਉਹਦੇ। ਇਹ ਤਾਂ ਕਿੱਥੇ ਸ ਤੁਰੀ ਰਹਿੰਦੀ ਹੈ ਕਦੇ, ਐਵੇਂ ਸੂਹਾਂ ਲੈਂਦੀ ਫਿਰਦੀ ਰਹਿੰਦੀ ਹੈ। ਉਹਨਾਂ ਦੇ ਘਰ ਕੀ ਹੋਇਆ, ਫਲਾਣੇ ਦੇ ਘਰ ਕੀ ਹੋਇਆ ਕਿਤੇ। ਇਹਨੇ ਤਾਂ ਜਾਨ ਹੀ ਖਾ ਲਈ ਸਾਡੀ ਕਿਤੇ। ਆਪਣੇ ਘਰ ਦੀ ਤੇ ਇਹਨੇ ਭਿਸਕ ਨਹੀਂ ਕੱਢਣੀ, ਦੂਜੇ ਦੇ ਘਰ ਦੀ ਸੂਹ ਲੈਂਦੀ ਫਿਰਦੀ ਹੈ। ਜਿੰਨਾ ਚਿਰ ਘਰ ਘਰ ਦਾ ਪਾਣੀ ਨਾ ਨਾ ਪੀ ਲੇ, ਓਨਾ ਚਿਰ ਇਹਨੂੰ ਖਾਧਾ ਪੀਤਾ ਨਹੀਂ ਪਚਦਾ ਇਹਨੂੰ ਕਿਤੇ। ਵੇਖਾਂ ਆਈ ਕਿਸ ਤਰ੍ਹਾਂ ਦੱਬੇ ਦੱਬੇ ਪੈਰੀ ਸੂਹ ਲੈਣ ਵਾਸਤੇ ਕਿਤੇ। ਤੈਨੂੰ ਮੈਂ ਅੰਦਰ ਜਾਣ ਦੇਣੀ ਉਹਦੇ ਲਾਗੇ ਜੇ ਸਵਾਰ ਕੇ।
ਹਾਏ, ਫੋਨ ਵੱਜੀ ਜਾਣ ਡਿਆ, ਦੋ ਤਿੰਨ ਵਾਰੀ ਆ ਗਿਆ ਵਾ, ਪਤਾ ਨਹੀਂ ਕਿਹਦਾ ਵਾ। ਦਸ ਚਾਰਜ ਲਾ ਕੇ ਚੱਲ ਗਏ, ਪਤਾ ਨਹੀਂ ਕਿੱਧਰ ਨੂੰ ਜਾ ਕੇ ਡੱਪੇ ਹੋਣੇ ਦੁਕਾਨ ਤੇ ਕੰਮ ਕਰਨ ਤੇ। ਵੇਖਾਂ ਕਿਹਦਾ ਵਾ। ਦੱਸ ਇੱਥੇ ਚਾਰਜ ਲਾਇਆ ਈ, ਉਹ ਲਾਗੇ ਲਾ ਲਓ ਤੁਸੀਂ ਚਾਰਜ। ਪਤਾ ਨੀ ਨੰਬਰ ਵਾ ਕਿਸੇ ਦਾ। ਕਵਾਂ ਇਹਨਾਂ ਨੂੰ। ਕੁੰਦੇ ਨੀ, ਤੁਹਾਡਾ ਫੋਨ ਵੱਜਣ ਡਿਆ ਜੇ, ਸੁਣਦੇ ਨੀ ਹੈ? ਸੁਣਦੇ ਮੇਰੀ ਆਵਾਜ਼? ਤੁਹਾਡਾ ਫੋਨ ਆਉਣ ਡਿਆ ਵਾ। ਆਵਾਜ਼ ਨਹੀਂ ਸੁਣਦੇ, ਫੇਰ ਆ ਗਿਆ ਵਾ।
ਉਹ ਤੇ ਮੋਟਰ ਕੱਢਣ ਗਏ ਜੇ ਕਿਸੇ ਦੀ ਪਿੰਡ।
ਤੇ ਫੋਨ ਨਾਲ ਖੜਿਆ ਨਹੀਂ ਹੈਗਾ ਤੇ ਫੋਨ ਘਰੇ ਚਾਰਜ ਲਾ ਗਿਆ ਤੇ ਉਹ ਫੋਨ ਵੱਜੀ ਜਾਣ ਡਿਆ ਵਾ।
ਉਹ ਪਤਾ ਨੀ ਜੇ ਫਿਰ।
ਕਦੋਂ ਕੁ ਦੇ ਗਏ?
ਬੜੇ ਚਿਰ ਦੇ ਗਏ ਜੇ।
ਕੋਈ ਨਹੀਂ, ਵੇਖ ਮੈਂ ਆਪੇ ਚੁੱਕ ਕੇ
ਠੀਕ।
ਮੈਂ ਆਪ ਹੀ ਚੁੱਕ ਕੇ ਵੇਖਾਂ ਤੇ ਕਰੀ ਜਾਣਾ ਉਹਨਾਂ ਨੇ। ਹੈਲੋ, ਹਾਂਜੀ, ਕੌਣ? ਅੱਛਾ, ਸੋਨੀਆ ਬੋਲਣ ਡਈ ਆ? ਹਾਂ, ਤੇ ਮੈਂ ਡਰਦੀ ਚੁੱਕਣ ਨਹੀਂ ਡਈ ਫੋਨ, ਮੈਂ ਕਿਹਾ ਕੰਮ ਵਾਲੇ ਦਾ ਨਾ ਫੋਨ ਹੋਵੇ ਤੇ ਚਾਰਜ ਲਾ ਕੇ ਫੋਨ ਤੇ ਆਪ ਦੁਕਾਨ ਤੇ ਡੈ ਪਏ ਲੱਗਦਾ ਕੰਮ ਕਰਨ। ਹੋਰ ਸੁਣਾ ਤੂੰ ਆਪਣਾ, ਕਿੱਦਾਂ ਸਿਹਤ ਸੂਦ ਠੀਕ ਆ? ਘਰ ਦਾ ਮਾਹੌਲ ਚਾਲ ਹੁਣ ਹੈਂ? ਕੁੜੀ ਆਈ ਸੀ? ਅੱਛਾ, ਮਾਵਾਂ ਧੀਆਂ ਨੇ ਰਲ ਕੇ ਕੁੱਟਿਆ ਤੈਨੂੰ? ਹਾਏ ਮੈਂ ਮਰ ਗਈ। ਨਹੀਂ ਇੰਨੀ ਹਿੰਮਤ ਪੈ ਗਈ ਇਹਨਾਂ ਦੀ ਦੋਵਾਂ ਜਣੀਆਂ ਦੀ, ਇੰਨੇ ਇਹਨਾਂ ਨੇ ਦਿਲ ਵਧਾ ਲਏ। ਅੱਗੇ ਤੇ ਮੂੰਹ ਨਾ ਬੋਲਦੀ ਹੁੰਦੀ ਸੀ ਆਣ ਕੇ, ਤੇ ਹੁਣ ਇਹ ਹੱਥੀ ਪੈਣ ਲੱਗ ਪਈਆਂ ਤੇਰੇ।
ਤੇ ਗੋਪੀ ਭਾਈ ਨੂੰ ਨਹੀਂ ਦੱਸਿਆ ਤੂੰ? ਅੱਛਾ, ਕੰਮ ਤੇ ਗਏ ਸੀ। ਤੇ ਜਦੋਂ ਕੰਮ ਤੋਂ ਆਏ ਸੀ ਤੈਨੇ ਤੇ ਉਦੋਂ ਦੱਸਣਾ ਸੀ ਉਹਨਾਂ ਨੂੰ, ਤੇ ਆਪੇ ਮਾਵਾਂ ਧੀਆਂ ਨੂੰ ਬਾਲ ਕੇ ਤੇ ਪੁੱਛਦਾ। ਅੱਛਾ, ਡਰਾਵਾ ਦਿੱਤਾ ਤੈਨੂੰ, ਧਮਕੀਆਂ ਵੀ ਨਾਲ ਦਿੱਤੀਆਂ ਕੁੱਟ ਕੇ। ਤੇ ਕੀ ਕੀ ਕਹਿੰਦੀਆਂ ਕਿ ਮੰਮੀ ਨੂੰ ਦੇ ਇਹ ਲੱਭਣਾ ਨਹੀਂ? ਤੇ ਦੱਸ ਦੇਣੇ ਤੂੰ ਆਪਣੇ ਉਹਨੂੰ ਦੱਸ, ਬੰਦੇ ਆਪਣੇ ਨੂੰ ਦੱਸ, ਆਪਣੀ ਮੰਮੀ ਡੈਡੀ ਨੂੰ ਦੱਸ, ਕੁਛ ਕੀ ਕਰ ਲੈਣਗੀਆਂ ਇਹ ਉਹਨਾਂ ਨੂੰ? ਇੰਨਾ ਨਹੀਂ ਡਰੀਦਾ ਹੁੰਦਾ। ਉਹਨਾਂ ਨੂੰ ਪਤਾ ਵਾ ਕਿ ਅਸੀਂ ਇੰਨੀਆਂ ਕੁ ਧਮਕੀਆਂ ਦਿੱਤੀਆਂ ਤੇ ਇੰਨੇ ਤੇ ਬਸ ਸਰਨਾ ਨਹੀਂ ਗੋਪੀ ਦੇ ਸਾਹਮਣੇ ਵੀ, ਤੇ ਨਾ ਇਹਨੇ ਆਪਣੇ ਮਾਂ ਪਿਓ ਨੂੰ ਦੱਸਣਾ। ਕੁਛ ਨਹੀਂ ਕਰ ਸਕਦੀਆਂ ਇਹ। ਤੂੰ ਰਮਾਨ ਦੇ ਨਾਲ ਤੇ ਆਪਣਾ ਦੱਸ ਇਹਨੂੰ, ਗੋਪੀ ਨੂੰ ਦੱਸ ਤੇ ਚਾਹੇ ਮੰਮੀ ਡੈਡੀ ਨੂੰ ਦੱਸ, ਇਹਨਾਂ ਦਾ ਦਿਲ ਵੱਧ ਗਿਆ ਵਾ। ਜੇ ਤੈਨੂੰ ਅੱਜ ਕੁੱਟਿਆ ਇਹਨਾਂ ਨੇ ਤੇ ਕੱਲ ਨੂੰ ਕੁਛ ਹੋਰ ਵੀ ਕਰਨਗੀਆਂ। ਆਂਢ ਗੁਆਂਢ ਕੋਈ ਨਹੀਂ ਆਇਆ ਤੇਰਾ ਸੁਣ ਕੇ ਆਵਾਜ਼? ਅੱਛਾ, ਉਹ ਵੀ ਲੋਕੀ ਡਰਦੇ ਹੋਣੇ ਆ ਕਿ ਕੀ ਪਤਾ ਅਸੀਂ ਜਾਈਏ ਤੇ ਕੀ ਇਹ ਕਹਿਣ, ਕਿਹੜੇ ਮੂੰਹੋਂ ਬੋਲਣ, ਤਾਂ ਹੀ ਨਹੀਂ ਕੋਈ ਆਇਆ ਹੋਣਾ। ਚੱਲ ਠੀਕ ਆ, ਆਪਾਂ ਆਈਏ ਫਿਰ। ਚੱਲ ਠੀਕ ਆ, ਘਬਰਾ ਨਾ ਤੂੰ। ਤੇਰੇ ਵੀਰ ਆਉਂਦੇ ਆ ਨਾ, ਕੰਮ ਕਰਨ ਗਏ ਤੇ ਕਿਸੇ ਦੇ ਲੱਗਦਾ ਮੋਟਰ ਵੇਖਣ ਗਏ ਆ, ਤੇ ਆਉਂਦੇ ਆ ਘਰ ਤੇ ਮੈਂ ਉਹਨਾਂ ਨੂੰ ਦੱਸਦੀ ਆ, ਤੇ ਫਿਰ ਮੈਂ ਉਹਨਾਂ ਨੂੰ ਸਲਾਹ ਕਰਕੇ ਤੇ ਨਾਲ ਆਉਂਦੀ ਆ ਤੇਰੇ ਘਰ, ਨਾਲ ਲੈ ਕੇ ਇਹਨਾਂ ਨੂੰ ਵੀ, ਤੇ ਫਿਰ ਆਪੇ ਇਹ ਵੀ ਗੋਪੀ ਨੂੰ ਪੁੱਛਣਗੇ, ਨਾਲੇ ਦੱਸਣਗੇ ਕਿ ਇਦਾਂ ਕੀਤਾ ਹੀ ਇਹਨਾਂ ਨੇ ਤੇਰੇ ਮਗਰੋਂ। ਆਹੋ, ਤੂੰ ਰੋ ਨਾ, ਘਬਰਾ ਨਾ, ਕੋਈ ਗੱਲ ਨਹੀਂ, ਇੰਨਾ ਡਰੀਦਾ ਨਹੀਂ ਹੁੰਦਾ ਹੈਗਾ। ਗਲਤੀ ਤੇਰੀ ਹੈ ਜਿਹੜੀ ਸਹਿਣ ਡਈ ਆ ਤੂੰ। ਉਹਨਾਂ ਦੇ ਸਗੋਂ ਦਿਲ ਵਧਣ ਡਏ ਆ ਕਿ ਜਿੰਨਾ ਸਹੀ ਜਾਏਂਗੀ ਉਹਨਾਂ ਤੇਰੇ ਤੇ ਇਹਨਾਂ ਨੇ ਜ਼ੁਲਮ ਕਰੀ ਜਾਣਾ ਇਹਨਾਂ ਨੇ। ਇਹ ਕਿੱਥੇ ਲਿਖਿਆ ਵਾ ਕਿ ਕੋਈ ਜ਼ੁਲਮ ਲ- ਕਰੀ ਜਾਵੇ ਤੇ ਕੋਈ ਸਹੀ ਜਾਵੇ? ਹੈਂ, ਗਲਤੀ ਤੇਰੀ ਆ ਸਾਰੀ, ਮੈਂ ਤੇ ਤੇਰੇ ਚ ਕੱਢਦੀ ਆ ਜਿਹੜਾ ਤੂੰ ਸਹਿਣ ਡਈ ਆ। ਚੱਲ ਠੀਕ ਆ, ਰੱਖ ਕੇ ਤੇ ਸੁਣ ਨਾ ਲੈਣ ਫੇਰ ਤੇਰੀ ਮਾਤਾ ਤੇਰੀ ਤੇ ਤੇਰੇ ਦੁਆਲੇ ਫੇਰ ਹੋ ਜਾਣਾ। ਤੂੰ ਰੱਖ ਫੋਨ ਤੇ ਆਉਂਦੇ ਆ ਤੇ ਫਿਰ ਮੈਂ ਆਉਣੀ ਆ। ਚੱਲ ਠੀਕ ਆ। ਹਾਏ, ਕਿੰਨੀ ਵਿਚਾਰੀ ਤੰਗ ਵਾ, ਕਿੰਨਾ ਜ਼ੁਲਮ ਕਰਨ ਡਏ ਉਹਦੇ ਤੇ। ਹੈ ਕਿਤੇ ਇਹਨਾਂ ਨੂੰ ਕੁੱਟਣ ਲੱਗਿਆ ਕਿਤੇ ਇਹਨਾਂ ਦੇ ਹੱਥ ਕੰਬੇ ਕਿ ਅਸੀਂ ਕਿੱਦਾਂ ਮਾੜੀ ਵਿਚਾਰੀ ਗਰੀਬ ਨੂੰ ਡਏ ਕੁੱਟਣ ਅਸੀਂ। ਜੇ ਉਹ ਕੁਛ ਬੋਲਦੀ ਨਹੀਂ, ਕੁਛ ਸਹਿੰਦੀ ਨਹੀਂ, ਗਾੜੀ ਕਰਦੀ ਨਹੀਂ ਆ, ਤੇ ਤੁਸੀਂ ਉਹ ਤੇ ਇੰਨਾ ਜ਼ੁਲਮ ਕਰੋਗੇ? ਅੱਜ ਕੱਲ੍ਹ ਦੀਆਂ ਕੁੜੀਆਂ ਵਾ ਉਧਰ ਇੱਕ ਗੱਲ ਨਹੀਂ ਜਰਦੀਆਂ ਹੈਗੀਆਂ ਤੇ ਇਹ ਉਹਨੂੰ ਕੁੱਟਣ ਡਈਆਂ ਵਾ। ਇਹ ਵੀ ਤੰਗ- ਚੰਗੀ ਜਿਹੜੀ ਜਰੀ ਜਾਣ ਡਈ, ਨਹੀਂ ਤੇ ਅੱਜ ਕੱਲ੍ਹ ਤੇ ਕਿਤੇ ਇੱਕ ਦਿਨ ਕੋਈ ਕਵੇ, ਕੋਈ ਗੱਲ ਕਰੇ ਤੇ ਦੂਜੇ ਦਿਨ ਝੋਲਾ ਬੋਰੀ ਬਿਸਤਰਾ ਚੁੱਕ ਕੇ ਤੇ ਆਪਣਾ ਤੁਰ ਪੈਂਦੀਆਂ ਕਿ ਜਾਓ ਕਰਦੇ ਰਹੋ ਤੁਸੀਂ। ਇੱਥੋਂ ਧੀ ਪੁੱਤ ਚੰਗੇ ਦਾ ਪਤਾ ਲੱਗਦਾ ਨਾ ਕਿ ਚੰਗੇ ਘਰੋਂ ਆਈ ਆ, ਚੰਗੇ ਸੰਸਕਾਰ ਦਿੱਤੇ ਮਾਂ ਪਿਓ ਨੇ, ਕਿ ਜਿਹੜਾ ਇੰਨਾ ਦੁੱਖ ਸਹਿ ਕੇ ਵੀ ਉੱਥੇ ਰਹੀ ਜਾਣ ਡਈ ਆ। ਨਹੀਂ ਤੇ ਉਹੋ ਜਿਹੇ ਮਾਂ ਪਿਓ ਹੋਣ ਤੇ ਆਖਣ ਕਿ ਧੀਏ ਚੁੱਪ ਕਰਕੇ ਤੇ ਆ ਜਾ ਇੱਥੇ। ਹੁਣ ਨਾ ਆ ਜਾਣ ਨਾ ਤੇ ਫਟਾਫਟ ਹੋ ਕੇ ਆਈਏ। ਮੈਨੂੰ ਲੱਗਦਾ ਅਜੇ ਵੀ ਨਹੀਂ ਆਏ ਹੈਗੇ, ਕਿੰਨਾ ਹੀ ਟਾਈਮ ਲਾਤਾ ਇਹਨਾਂ ਨੇ। ਹਾਏ, ਮੈਨੂੰ ਤੇ ਇਹਨੇ ਗੱਲ ਕਰ ਲਈ, ਦੱਸ ਦਿੱਤਾ ਵਾ, ਤੇ ਮੈਨੂੰ ਤੇ ਕੁਛ ਚੰਗਾ ਜਿਹਾ ਨਹੀਂ ਲੱਗਣ ਡਿਆ ਹੁਣ। ਤੇ ਹੁਣ ਕੰਮ ਕਰਨ ਨੂੰ ਵੀ ਨਹੀਂ ਵੇਖੀ ਜੀ ਕਰਨਾ ਜਿੰਨਾ ਚਿਰ ਹੋ ਕੇ ਨਹੀਂ ਆਉਣਾ ਉਹਦੇ ਕੋਲੋਂ।